ਕਿ ਔਖੀ ਘੜੀ ਨਾਲ ਖੜਨ ਤੋਂ ਹਰ ਕੋਈ ਡਰਦਾ ਹੈ, ਜਾਂ ਕਹਿ ਲਈਏ ਔਖੀ ਘੜੀ ਨਾਲ ਨਾ ਕੋਈ ਕੋਈ ਖੜਦਾ ਹੈ, ਔਖੀ ਘੜੀ ਬਿਲਕੁਲ ਨਾਲ ਕੋਈ ਕੋਈ ਖੜਦਾ ਹੈ। ਗਊ ਮਾਤਾ ਦਾ ਦੁੱਧ ਤਾਂ ਸਾਰੇ ਪੀਂਦੇ ਨੇ, ਪਰ ਸੇਵਾ ਕੋਈ ਕੋਈ ਕਰਦਾ ਹੈ, ਸੇਵਾ ਕੋਈ ਕੋਈ ਕਰਦਾ ਹੈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਬੰਗਾ ਰੋਡ ਤੇ ਮੌਜੂਦ ਹਾਂ, ਫੋਕਲ ਪੁਆਇੰਟ ਦੇ ਬਿਲਕੁਲ ਸਾਹਮਣੇ, ਔਰ ਇੱਥੇ ਇੱਕ ਬੇਸਹਾਰਾ ਗਊ ਗਾਈ ਹੈ ਜਿਹੜੀ ਜਿਸ ਦੀ ਟੱਕਰ ਹੋ ਜਾਂਦੀ ਹੈ, ਕਿਉਂਕਿ ਹੁਣ ਟੱਕਰ ਆਏ ਦਿਨ ਹੁੰਦੀ ਰਹਿੰਦੀ ਹੈ, ਕਿਉਂਕਿ ਅਵਾਰਾ ਪਸ਼ੂਆਂ ਦੀ, ਬੇਸਹਾਰਾ ਪਸ਼ੂਆਂ ਦੀ ਤਾਦਾਦ ਬਹੁਤ ਵੱਧ ਚੁੱਕੀ ਹੈ। ਤੇ ਬੜੀ ਵਾਰ ਆਪਾਂ ਦੇਖਦੇ ਹਾਂ ਕਿ ਏਦਾਂ ਹੋ ਜਾਂਦਾ ਕਿ ਹਾਦਸੇ ਤੋਂ ਬਾਅਦ ਗੱਡੀ ਨੁਕਸਾਨੀ ਜਾਂਦੀ ਹੈ, ਪਸ਼ੂ ਦਾ ਵੀ ਨੁਕਸਾਨ ਹੋ ਜਾਂਦਾ। ਲੇਕਿਨ ਇੱਥੇ ਸਾਹਮਣੇ ਜਿਹੜੀ ਇਹ ਗੱਲ ਇਹ ਆਈ ਹੈ ਕਿ ਜਿਹੜੀ ਇਹ ਗਊ ਮਾਤਾ ਹੈ, ਇਸ ਦੀ ਇੱਕ ਲੱਤ ਟੁੱਟ ਗਈ ਹੈ, ਸ਼ਾਇਦ ਦੋਨਾਂ ਲੱਤਾਂ ਤੇ ਗੰਭੀਰ ਸੱਟ ਲੱਗੀ ਹੈ। ਪੁਲਿਸ ਮੁਲਾਜ਼ਮ ਦਿਲਾਵਰ ਜੀ ਵੀ ਇੱਥੇ ਨੇ ਔਰ ਉਹਨਾਂ ਨੇ ਗੱਡੀ ਵੀ ਮੰਗਾਈ ਹੋਈ ਹੈ ਤਾਂ ਜੋ ਛੋਟੇ ਹਾਥੀ ਵਿੱਚ ਗਊ ਨੂੰ ਦੇਖੋ ਉਹ ਤੜਪ ਕਿਵੇਂ ਕਿਵੇਂ ਰਹੀ ਹੈ। ਔਰ ਇੱਧਰ ਆਪਣੇ ਹਰਸ਼ ਜੀ ਇਹ ਅਤੇ ਇਹਨਾਂ ਦੇ ਸਾਥੀ ਜਿਹੜੇ ਆ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਆ। ਦਿਲਾਵਰ ਭਾਜੀ, ਚੰਗਾ ਲੱਗਿਆ ਤੁਸੀਂ ਨੇਕ ਕੰਮ ਕਰ ਰਹੇ ਹੋ। ਮਾੜੀ ਇੱਕ ਵਾਰੀ ਸਿਚੁਏਸ਼ਨ ਸਮਝਾ ਦਿਓ।
ਇਹ ਨਾ ਇੱਥੇ ਬੈਠੀ ਸੀਗੀ ਗੱਭੇ, ਇਹਦੇ ਉੱਠ ਨਹੀਂ ਹੁੰਦਾ ਸੀਗਾ।
ਅੱਛਾ ਜੀ,
ਇਹਨੂੰ ਮੈਂ ਇਹੀ ਕਿਹਾ ਮੈਂ ਸਾਰਿਆਂ ਨੂੰ ਵੀ ਜਵਾਨਾਂ ਨੂੰ ਵੀ ਇੱਧਰ ਸਾਈਡ ਤੇ ਕਰਕੇ ਚਲੋ। ਹੁਣ ਆਪਾਂ ਇੱਥੇ ਗਊਸ਼ਾਲਾ ਗੱਲ ਕੀਤੀ ਹੈ, ਗਊਸ਼ਾਲਾ ਲਿਆਏ ਆ, ਲੱਦ ਕੇ ਭੇਜਣ ਲੱਗੇ ਆ ਵੀ ਇਹਦੀ ਲੱਤ ਜਿਹੜੀ ਹੈ।
ਇਹ ਤੁਸੀਂ ਸਰੋ ਸਰੀ ਲੰਘਦੇ ਪਏ ਸੀ?
ਹਾਂ ਸਰੋ ਸੌਰੀ, ਉਹ ਇੱਕ ਐਕਸੀਡੈਂਟ ਪਿੱਛੇ ਹੋਇਆ ਸੀ ਉਹਦਾ ਸਵੇਰੇ 12 ਕੁ ਵਜੇ, ਉਹ ਗੱਡੀਆਂ ਮੈਂ ਲਵਾ ਰਿਹਾ ਸੀ।
ਓਕੇ ਓਕੇ,
ਮੈਂ ਫਿਰ ਇੱਕ ਰਿਕਵਰੀ ਵੈਨ ਲੈ ਕੇ ਮੈਂ ਕਿਹਾ ਚਲ ਹਾਂਜੀ, ਇਹਨੂੰ ਵੀ ਮੈਂ ਕਿਹਾ ਆਪਾਂ ਗਊਸ਼ਾਲਾ ਪਜਾਈਏ।
ਰਿਕਵਰੀ ਮੈਨ ਕਿਉਂਕਿ ਉੱਦਾਂ ਕਿਉਂਕਿ ਛੋਟੇ ਹੱਥ 'ਚ ਰੱਖਣਾ ਹੀ ਬੜਾ ਔਖਾ ਹੈ ਨਾ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਔਖਾ ਜੀ ਉਹ, ਇਹੀ ਕਰਕੇ ਉਹਦੇ ਕਰਕੇ ਰਿਕਵਰੀ ਵੈਨ ਕਰਕੇ।
ਰਿਕਵਰੀ ਵੈਨ ਵੀ ਤਾਂ ਹੀ ਰੋਕੀ ਰੱਖੀ ਤੁਸੀਂ।
ਹਾਂਜੀ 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 ਜੀ,
ਠੀਕ ਹੈ, ਬਹੁਤ ਸ਼ੁਕਰੀਆ। ਤਾਂ ਇਹ ਦਿਲਾਵਰ ਜੀ ਨੇ ਆਪਣੀ ਡਿਊਟੀ ਤੇ ਆਏ ਸੀਗੇ ਔਰ ਜਦੋਂ ਦੇਖਿਆ ਕਿ ਇੱਕ ਗਊ ਜਿਹੜੀ ਹੈ ਉਹ ਸੜਕ ਦੇ ਬਿਲਕੁਲ ਵਿਚਕਾਰ ਹੈ, ਤਾਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਆਪਣਾ ਫਰਜ਼ ਸਮਝਦੇ ਹੋਏ ਰਿਕਵਰੀ ਵੈਨ ਵੀ ਰੋਕ ਲਈ ਔਰ ਜਵਾਨਾਂ ਨੂੰ ਵੀ ਸੱਦਿਆ, ਗਊਸ਼ਾਲਾ ਤੋਂ ਸਰ ਨਾਲ ਰਾਬਤਾ ਬਣਾਇਆ ਤਾਂ ਜੋ ਜਿਹੜੀ ਇਹ ਗਊ ਹੈ ਜਿਹੜੀ ਸੜਕ ਦੇ ਵਿੱਚ ਵਿਚਕਾਰ ਬੈਠੀ ਹੈ, ਪਹਿਲਾਂ ਤਾਂ ਉਹਨੂੰ ਇੱਕ ਸਾਈਡ ਤੇ ਕੀਤਾ ਜਾਵੇ, ਫਿਰ ਇਹ ਗਊਸ਼ਾਲਾ ਪਹੁੰਚਾਇਆ ਜਾਵੇ ਤਾਂ ਜੋ ਉਹਦਾ ਇਲਾਜ ਕੀਤਾ ਜਾ ਸਕੇ।
ਬਿਲਕੁਲ ਹਾਂਜੀ ਹਾਂਜੀ, ਗਊਸ਼ਾਲਾ ਇਹਦਾ ਇਲਾਜ ਹੋਵੇਗਾ ਵਧੀਆ ਤਰੀਕੇ ਨਾਲ ਇਲਾਜ ਕਰਕੇ ਇਹ ਠੀਕ।
ਇਹਦਾ ਮੈਂ ਇੱਥੇ ਖੜਾ ਸੀਗਾ
ਹਾਂਜੀ
ਮਾੜੇ ਮਾਈਕ ਕਰ
ਜਦੋਂ ਮੈਂ ਗਊ ਦੇਖੀ ਆ, ਇੱਥੇ ਬੈਠੀ ਸੀ ਤੇ ਕੁਦਰਤੀ ਇਹ ਭਾਜੀ ਹੁਣੀ ਲੰਘੇ। ਮੈਂ ਇੱਥੇ ਅੱਧਾ ਕੁ ਘੰਟਾ ਖੜਾ ਰਿਹਾ ਤੇ ਇਹਨਾਂ ਨੂੰ ਲੰਘੇ ਪੁਲਿਸ ਵਾਲੇ, ਇਹਨਾਂ ਨੇ ਮੈਨੂੰ ਹੱਥ ਮਾਰਿਆ, ਕਹਿੰਦੇ ਮੈਂ ਆਣਾ ਵਾਪਸ, ਇੱਥੇ ਹੀ ਖੜੋ।
ਜੀ।
ਇਹ ਫੇ ਆਏ, ਮੇਰੇ ਕੋਲ ਪੁੱਛਿਆ, ਤੇ ਉਸ ਤੋਂ ਬਾਅਦ ਫਿਰ ਇੱਥੋਂ ਗੱਡੀ ਲਿਆਂਦੀ ਕਬਰੀ ਵਾਲੀ, ਤੇ ਭਾਜੀ ਉਹਨਾਂ ਨੇ ਹੈਲਪ ਕੀਤੀ। ਭਾਜੀ ਉਹਨਾਂ ਗਊਸ਼ਾਲਾ ਵੀ ਗਿਆ, ਉਹ ਵੀ ਨਾਲ ਆ ਗਏ, ਤੇ ਸਾਰੇ ਹੁਣ ਆ ਕੇ ਤੇ ਇੰਜੈਕਸ਼ਨ ਲਾਏ ਤੇ ਲੈ ਕੇ ਚੱਲੇ ਹੁਣ।
ਹਰਸ਼ ਜੀ, ਹਰਸ਼ ਜੀ, ਹਰਸ਼ ਜੀ, ਤੁਸੀਂ ਸਾਰੇ ਜਿਹੜੇ ਭਰਾ ਇੱਥੇ ਪਹੁੰਚੇ ਹੋ, ਇਹਨਾਂ ਨੂੰ ਫਸਟ ਏਡ ਵੀ ਦਿੱਤਾ ਗਿਆ ਗਊ ਨੂੰ?
ਹਾਂਜੀ ਹਾਂਜੀ। ਫਸਟ ਏਡ ਨੂੰ ਜੀ ਜਿਹੜੇ ਦਰਦ ਵਾਲੇ ਇੰਜੈਕਸ਼ਨ ਤੇ ਤਾਕਤ ਦੇ ਇੰਜੈਕਸ਼ਨ ਦੇ ਦਿੱਤੇ ਗਏ ਹੈ ਜੀ।
ਠੀਕ ਹੈ ਜੀ,
ਤੇ ਫਿਲਹਾਲ ਅਸੀਂ ਗੱਡੀ ਨਹੀਂ ਮਿਲ ਰਹੀ ਲੁਧਿਆਣੇ ਜਾਣ ਲਈ। ਲੁਧਿਆਣੇ ਪਸ਼ੂਆਂ ਦਾ ਬਹੁਤ ਵੱਡਾ ਹਸਪੀਟਲ ਆ, ਉੱਥੇ ਭੇਜਿਆ ਜਾਏਗਾ, ਉੱਥੇ ਇਲਾਜ ਹੋਏਗਾ। ਫਿਲਹਾਲ ਅਜੇ ਇੱਥੇ ਗਊਸ਼ਾਲਾ ਜਿਹੜੀ ਆਪਣੀ ਹੈਗੀ ਆ ਆਪਣੇ ਮੂਸਾਪੁਰ ਰੋਡ ਤੇ, ਤੇ ਉੱਥੇ ਭੇਜਿਆ ਜਾ ਰਿਹਾ ਹੈ।
ਠੀਕ ਹੈ ਜੀ। ਤੇ ਮੁਸਾਫਰ ਰੋਡ ਤੋਂ ਪ੍ਰਧਾਨ ਜੀ ਨੇ, ਕੀ ਨਾਮ ਜੀ ਇਹਨਾਂ ਦਾ?
ਪ੍ਰਧਾਨ ਜੀ ਵੀ ਆਏ ਹੋਏ ਸਾਡੇ ਕੋਲ। ਇਹਨਾਂ ਦਾ ਨਾਮ ਅਜੇ ਹੈ ਜੀ, ਗੋਪਾਲ ਸ਼ਾਰਦਾ ਜੀ ਦੇ ਬੇਟੇ ਹੈ ਜੀ, ਅਜੇ ਸ਼ਾਰਦਾ ਜੀ ਹੈ।
ਅੱਛਾ, ਮਤਲਬ ਤੁਸੀਂ ਇੱਥੇ ਪਹੁੰਚ ਕੇ ਸਾਰੇ ਜਾਣਿਆਂ ਨੇ ਇਹਨਾਂ ਨੂੰ ਜਿਹੜਾ ਤਾਕਤ ਦਾ ਟੀਕਾ ਵੀ ਦੇ ਦਿੱਤਾ, ਪੇਨ ਕਿਲਰ ਵੀ ਦੇ ਦਿੱਤਾ।
ਪੇਨ ਕਿਲਰ ਵੀ ਦੇ ਦਿੱਤੀ ਕੀਤੀ ਹੈ ਜੀ। ਪਾਣੀ ਵੀ ਪਿਲਾਇਆ ਗਿਆ ਕਿ ਕੋਈ ਸਾਡੇ ਤੋਂ ਪਹਿਲੇ ਹੀ ਪੱਠੇ ਹੀ ਪਾਏ ਹੋਏ ਸੀਗੇ।
ਠੀਕ ਹੈ ਜੀ,
ਇਹ ਦੱਸਿਆ ਨਹੀਂ ਹੈ ਕਿ ਕਹਿੰਦੇ ਕੱਲ ਰਾਤ ਦਾ ਪਤਾ ਨਹੀਂ ਕੱਲ ਦੁਪਹਿਰ ਦਾ ਹੀ ਐਕਸੀਡੈਂਟ ਹੋਇਆ ਹੈ ਜੀ ਕਹਿੰਦੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਜਿਹੜੀ ਗਊ ਆ ਸੜਕ ਦੇ ਵਿਚਕਾਰ ਆ ਕੇ ਬੈਠੀ ਹੋਈ।
ਹਾਂ, ਦਰਦ ਹੋ ਰਹੀ ਸੀ ਪਹਿਲਾਂ ਉੱਥੇ ਸੀ, ਹੌਲੀ ਹੌਲੀ ਘਰ ਦੇ ਮੋਹਰੇ ਆ ਗਈ ਸੀ ਤੇ ਸਵੇਰੇ ਇੱਕ ਵੱਡਾ ਐਕਸੀਡੈਂਟ ਹੋਇਆ ਵਾ, ਮਤਲਬ ਕਿ ਤੇ ਉਹ ਤੋਂ ਦੇਖਦੇ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਹੁਣੇ ਇਹਨੂੰ ਹਸਪੀਟਲ ਭੇਜ ਦਿੱਤਾ ਜਾਵੇ, ਪਰ ਕੋਈ ਸਾਧਨ ਨਹੀਂ ਮਿਲ ਰਿਹਾ ਇਸ ਟਾਈਮ।
ਹਾਂ, ਅਸੀਂ ਕਵਰ ਕੀਤਾ। ਕੋਸ਼ਿਸ਼ਾਂ ਤੁਹਾਡੀਆਂ ਇਹ ਆ ਕਿ ਗਊ ਨੂੰ ਜਿਹੜਾ ਹੈ ਲੁਧਿਆਣੇ ਭੇਜਿਆ ਜਾਵੇ, ਕਿਉਂਕਿ ਉੱਥੇ ਪਸ਼ੂਆਂ ਦਾ ਵੱਡਾ ਹਸਪਤਾਲ ਹੈ, ਪਰ ਫਿਲਹਾਲ ਕੋਈ ਗੱਡੀ ਨਹੀਂ ਮਿਲ ਰਹੀ ਸੰਡੇ ਕਰਕੇ ਮੇਬੀ।
ਭੇਜਿਆ ਜਾਵੇ, ਹਾਂਜੀ। ਵੱਡਾ ਹਸਪੀਟਲ ਆ ਸਾਰਾ ਕੁਝ। ਹਾਂਜੀ ਹਾਂਜੀ,
ਤਾਂ ਹੁਣ ਇਹਨੂੰ ਤੁਸੀਂ ਮੂਸਾਪੁਰ ਰੋਡ ਤੇ ਗਊਸ਼ਾਲਾ ਲੈ ਕੇ ਜਾ ਰਹੇ ਹੋ, ਤੇ ਠੀਕ ਹੈ, ਉੱਥੋਂ ਉਸ ਤੋਂ ਬਾਅਦ ਕੱਲ ਸਵੇਰੇ ਮੇਰੇ ਖਿਆਲ ਉੱਪਰ।
ਬਿਲਕੁਲ ਜੀ ਬਿਲਕੁਲ। ਕੱਲ ਸਵੇਰੇ ਅਸੀਂ ਇਹਨੂੰ ਲੁਧਿਆਣੇ ਭੇਜਾਂਗੇ, ਇਹ ਸਾਡੀ ਜ਼ਿੰਮੇਵਾਰੀ ਹੈ ਤੇ ਲੁਧਿਆਣੇ ਭੇਜਣ ਦੀ, ਤੇ ਲੁਧਿਆਣੇ ਭੇਜ ਕੇ ਤੁਹਾਨੂੰ ਦੱਸ ਦਾਂਗੇ ਜੀ ਲੁਧਿਆਣੇ ਚਲੇ ਗਈ ਹੈ ਜੀ।
ਚਲੋ, ਬਹੁਤ ਸ਼ੁਕਰੀਆ।
ਅੱਗੇ ਵੀ ਕਈ ਗਊਆਂ ਨੂੰ ਅਸੀਂ ਲੁਧਿਆਣੇ ਭੇਜਿਆ ਵਾ, ਤੇ ਅੱਗੇ ਵੀ ਅੱਗੇ ਹੱਥ ਜੋੜ ਕੇ ਸਾਰਿਆਂ ਅੱਗੇ ਬੇਨਤੀ ਕਰਦੇ ਆ ਕਿ ਕਿਸੇ ਗਊ ਮਿਲਦੀ ਆ ਤੇ ਸਾਡੇ ਨਾਲ ਸੰਪਰਕ ਕਰ ਲਵੇ, ਅਸੀਂ ਆਪਣੇ ਆਪ ਹੀ ਲੁਧਿਆਣੇ ਭੇਜ ਦਾਂਗੇ।
ਪਰ ਹਰਸ਼ ਜੀ, ਅੱਛਾ ਕੋਈ ਫੱਟੜ ਗਊ ਦੀ ਗੱਲ ਕਰ ਰਹੇ ਹੋ, ਲੇਕਿਨ ਹਰਸ਼ ਜੀ ਇੱਕ ਸਵਾਲ ਹੈ, ਚਲੋ ਕਰ ਲਓ ਤੁਸੀਂ ਕੰਮ ਕਰ ਲਓ। ਮੈਂ ਸ਼ਾਰਦਾ ਜੀ ਤੋਂ ਵੀ ਸਵਾਲ ਪੁੱਛਿਆ, ਮੈਂ ਕਿਹਾ ਜੀ ਗਊਆਂ ਬਹੁਤ ਬੇਸਹਾਰਾ ਜਿਹੜੀਆਂ ਉਹ ਸੜਕ ਤੇ ਨਜ਼ਰ ਆਉਂਦੀਆਂ, ਜਿਹਦੇ ਕਰਕੇ ਹਾਦਸੇ ਬਹੁਤ ਹੁੰਦੇ ਆ।
ਇਹ ਭਾਜੀ ਰਾਤੀ 8:30 ਵਜੇ ਹੋਇਆ ਐਕਸੀਡੈਂਟ ਇਹ।
ਅੱਛਾ ਜੀ,
8:30 ਵਜੇ ਮੈਂ ਫਾਟਕਾਂ ਤੇ ਆ ਰਿਹਾ ਸੀ, ਅਚਾਨਕ ਬ੍ਰੇਕ ਵੱਜੀ, ਦੇਖਿਆ ਕਿ ਮੂਹਰੇ ਆ ਕੇ ਦੇਖਿਆ ਤਾਂ ਗਾਂ ਗੱਭੇ ਪਈ ਸੀ। ਇਹ ਬਲੈਰੋ ਪਿਕਅਪ 'ਚ ਵੱਜੀ ਸੀ ਰਾਤੀ ਗੱਡੀ। ਇਹ ਗਾਂ ਗੱਭੇ ਡਿੱਗ ਗਈ ਤਾਂ ਧੋਟ ਨਹੀਂ ਸੀ ਹੋ ਰਿਹਾ। ਫਿਰ ਨਾਲ ਦੀਆਂ ਦੋ ਤਿੰਨ ਦੁਕਾਨਾਂ ਵਾਲੇ ਆਏ, ਉਹਨੀ ਰੱਸੇ ਰੁੱਸੇ ਪਵਾ ਕੇ ਸਾਡੇ ਨਾਲ ਇੱਥੇ ਸਾਈਡ ਤੇ ਕਰਾਈ ਸੀ। ਤੇ ਹੁਣ ਮੈਂ ਜਦੋਂ ਦੁਬਾਰਾ ਇੱਥੇ ਵਾਪਸ ਆਇਆ ਤੇ ਇੱਕ ਆਹ ਲੜਕਾ ਗਊਸ਼ਾਲਾ ਜਾ ਕੇ ਆਇਆ, ਉਹਨੇ ਵਿਚਾਰੇ ਨੇ ਪੱਠੇ ਪਾਏ, ਇਹਨੂੰ ਪਾਣੀ ਵਗੈਰਾ ਪਾਇਆ, ਜਾਨੂੰ ਏਐਸਆਈ ਸਾਹਿਬ ਆ ਗਏ। ਫਿਰ ਇਹਨਾਂ ਨੇ ਲਿਆ ਕੇ ਫਿਰ ਇਹਨਾਂ ਨੂੰ ਕਾਲ ਕੂਲ ਕੀਤੀ, ਫਿਰ ਇਹਨਾਂ ਨੇ ਆ ਕੇ ਸਾਰਾ ਟ੍ਰੀਟਮੈਂਟ ਉਹਦਾ ਕੀਤਾ। ਇਹ ਰਾਤ ਦਾ ਹੀ ਐਕਸੀਡੈਂਟ ਹੋਇਆ, ਰਾਤ ਦੀ ਇੱਥੇ ਪਈ ਹੈ।
ਚਲੋ ਦਲਾਵਰ ਭਾਜੀ ਤੁਹਾਡਾ ਬਹੁਤ ਧੰਨਵਾਦ। ਦਲਾਵਰ ਭਾਜੀ ਕਹਿੰਦੇ ਰੁਕੇ ਆ ਤੇ ਕੋਸ਼ਿਸ਼ਾਂ ਕੀਤੀਆਂ, ਸਾਰਿਆਂ ਨੂੰ ਬੁਲਾਇਆ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਫਰਜ਼ ਨਿਭਾਇਆ, ਇਨਸਾਨੀਅਤ ਨਾਤੇ ਫਰਜ਼ ਨਿਭਾਇਆ, ਡਿਊਟੀ ਦਾ ਫਰਜ਼ ਨਿਭਾਇਆ ਜੀ।
ਠੀਕ, ਹਾਂਜੀ, ਡਿਊਟੀ ਦਾ ਜੀ ਫਰਜ਼ ਹੈ।
ਠੀਕ ਹੈ, ਲੈ ਲਓ ਤੁਸੀਂ।
Thank you sir, thank you.
ਠੀਕ ਹੈ ਜੀ। ਤਾਂ ਗਊਸ਼ਾਲਾ ਮੂਸਾਪੁਰ ਰੋਡ ਤੇ ਹੈ, ਉੱਥੇ ਇਹਨਾਂ ਨੇ ਇਸ ਬੇਸਹਾਰਾ ਗਊ ਨੂੰ ਲੈ ਜਾਣਾ। ਔਰ ਮੈਂ ਅਜੇ ਸ਼ਾਰਦਾ ਜੀ ਨੂੰ ਸਵਾਲ ਵੀ ਪੁੱਛਿਆ ਸੀ, ਗਊਸ਼ਾਲਾ ਦੇ ਪ੍ਰਧਾਨ ਹੈ, ਤਾਂ ਉਹ ਕਹਿੰਦੇ ਕਿ ਸਾਡੇ ਕੋਲ 200 ਗਊਆਂ ਪਹਿਲਾਂ ਹੀ ਆ, ਲੇਕਿਨ ਰਲ ਮਿਲ ਕੇ ਸਾਰੀਆਂ ਗਊਸ਼ਾਲਾ ਵਾਲਿਆਂ ਨੂੰ ਚਾਹੀਦਾ ਕਿ ਜਿਹੜੇ ਬੇਸਹਾਰਾ ਗਊਆਂ ਜਾਂ ਪਸ਼ੂ ਜਿਹੜੇ ਸੜਕ ਤੇ ਫਿਰਦੇ ਨੇ, ਅਵਾਰਾ ਆਪਾਂ ਕਹਿੰਦੇ ਨੇ ਪਰ ਬੇਸਹਾਰਾ ਬੇਸਿਕਲੀ, ਵੀ ਸਾਰੇ ਰਲ ਮਿਲ ਕੇ ਉਪਰਾਲੇ ਕਰਨ ਤੇ ਸਾਰੇ ਬੇਸਹਾਰਾ ਅਵਾਰਾ ਜਿਹੜੇ ਪਸ਼ੂ ਆ ਉਹਨਾਂ ਨੂੰ ਗਊਸ਼ਾਲਾ 'ਚ ਰੱਖਣ, ਤਾਂ ਹੀ ਬਚਾਅ ਹੋ ਸਕਦਾ ਹਾਦਸਿਆਂ ਤੋਂ। ਔਰ
ਇਹ ਰਿਕੁਐਸਟ ਕਰ ਦਿਓ, ਦੇਖੋ ਕੋਈ ਪਾਲਿਸੀ ਬਣਾਓ ਇਹਨਾਂ ਪਸ਼ੂਆਂ ਲਈ। ਕੱਲ ਦੀ ਭਾਜੀ ਤੁਰੀ ਜਾਂਦੀ ਹੈ।
ਇਹ ਰਿਕੁਐਸਟ।
ਦੇਖੋ ਕਿੱਡੀ ਮਾੜੀ ਗੱਲ ਹੈ ਨਾ, ਇਹ ਗਊ ਇਹਦੇ ਸਿਰ ਤੇ ਕਿੰਨਾ cow cess ਇਕੱਠਾ ਕਰ ਲਿਆ ਹੋਣਾ, ਲੇਕਿਨ ਇਹ ਕੱਲ੍ਹ ਦੀ ਇੱਥੇ ਬੈਠੀ ਹੈ।
ਹਾਂਜੀ, ਇਹ ਭਾਜੀ ਰਿਕੁਐਸਟ ਆ, ਜਿਹੜੇ ਵੀ ਆਪਣੇ ਲੋਕਲ ਹੈਗੇ ਆ ਤੇ ਇਹਨਾਂ ਲਈ ਕੁਛ ਹੁਣ ਬੰਦੇ ਦਾ ਕਿਸੇ ਦਾ ਐਕਸੀਡੈਂਟ ਹੋਇਆ, ਸਾਰਿਆਂ ਨੂੰ ਚੱਕ ਕੇ ਲੈ ਜਾਣਾ ਸੀ ਇਹ।
ਦੋ ਦਿਨ ਪਸ਼ੂ ਘੁੰਮ ਰਹੇ ਆ, ਥੋੜੀ ਜਿਹੀ ਮਤਲਬ ਇਨਫੋਰਮੇਸ਼ਨ ਦੇ ਦਿਓ ਕਿ ਉਹਨਾਂ ਦਾ ਰਿਫਲੈਕਟਰ ਵਗੈਰਾ,
ਆਹ ਭਾਜੀ ਬੰਗਾ ਰੋਡ ਤੇ ਜੀਐਨ ਫਾਸਟ ਫੂਡ ਸਾਹਮਣੇ ਦੇਖੋ ਨਾ,
ਹਾਂਜੀ, ਰਿਫਲੈਕਟਰ ਵਗੈਰਾ ਲਗਵਾ ਲੈਣ, ਕਿਉਂਕਿ ਇੱਥੇ ਤਾਂ ਬਹੁਤ ਡਰ ਰਹਿੰਦਾ ਆ ਰੋਡ ਤੇ। ਇੱਕ ਦੋ ਪਸ਼ੂ ਹੋਰ ਘੁੰਮ ਰਹੇ ਆ, ਉੱਦਾਂ ਨਹੀਂ ਦਿਖਣਾ।
ਉਹ ਹੁਣ ਮੋਰੇ ਸਰਦੀਆਂ ਜਿਹੜੀ ਧੁੰਦ ਹੋ ਜਾਣੀ ਆ।
ਜੇ ਭਾਜੀ ਇਹ ਪਈ ਰਹਿੰਦੀ ਅੱਜ ਤੇ ਹੋਰ ਐਕਸੀਡੈਂਟ ਹੋਣਾ ਸੀ, ਕਿਉਂਕਿ ਗੱਭੇ ਪਹੁੰਚੀ ਹੋ ਸੀ। ਉਹ ਕੁਦਰਤੀ ਮੈਂ ਜਿੱਦਾਂ ਸੀਗਾ, ਆਪਾਂ ਗਊਸ਼ਾਲਾ ਗਏ, ਭਾਜੀ ਹੁਣੀ ਜਦੇ ਹੀ ਆ ਗਏ। ਤੇ ਇਹਦੇ ਲਈ ਰਿਕੁਐਸਟ ਆ, ਕੋਈ ਪਾਲਿਸੀ ਬਣਾਓ ਕਿ ਇਹਨਾਂ ਪਸ਼ੂਆਂ ਨੂੰ ਚੱਕਣ ਲਈ ਕੋਈ ਕ੍ਰੇਨ ਹੋਵੇ ਜਾਂ ਕੁਝ ਹੋਵੇ, ਉਹਦੇ ਅਕੋਰਡਿੰਗ ਚੱਲੇਗਾ।
ਫੱਟੜ ਪਸ਼ੂਆਂ ਨੂੰ ਚੱਕਣ ਲਈ ਕੋਈ ਕ੍ਰੇਨ ਹੋਵੇ।
ਹਾਂਜੀ
ਔਰ ਬਕਾਇਦਾ ਮੈਂ ਕਹਿਣਾ ਚਾਹੁੰਦਾ ਕਿ ਕੋਈ ਪਸ਼ੂ ਸੜਕ ਤੇ ਹੋਣਾ ਹੀ ਨਹੀਂ ਚਾਹੀਦਾ।
ਹਾਂਜੀ ਹਾਂਜੀ,
ਜਦ cow cess ਸੀਮੈਂਟ ਤੇ ਲੈਂਦੇ ਆ, ਸ਼ਰਾਬ ਤੇ ਲੈਂਦੇ ਆ, ਗੱਡੀਆਂ ਤੇ ਲੈਂਦੇ, ਹੋਰ ਬਹੁਤ ਸਾਰੇ ਪ੍ਰੋਡਕਟਸ ਤੇ ਲੈਂਦੇ ਆ,
ਸਹੀ ਗੱਲ ਆ ਭਾਜੀ, ਪਰ ਇਹਨਾਂ ਲਈ ਕੁਝ ਨਹੀਂ ਹੈਗਾ। ਇਹਦੇ ਲਈ ਮੈਂ ਦੇਖਿਆ, ਕਿਉਂਕਿ ਜੇ ਆਪਾਂ ਦੋ ਚਾਰ ਬੰਦੇ ਨਾ ਖੜਦੇ, ਸਰੋਂ ਨਹੀਂ ਨਾ ਖੜਦੇ, ਤਾਂ ਹੁਣ ਨੂੰ ਇਹ ਰਾਤ ਇੱਥੇ ਹੀ ਪਈ ਰਹਿਣੀ ਸੀ।
ਆਪ ਖਾ ਰਹੇ ਆ ਨਾ।
ਕੱਲ ਰਾਤ ਦੀ ਵੀ ਇੱਥੇ ਹਾਂ ਹੋਰ ਹੋ ਜਾਣਾ ਸੀ, ਸੜਕ ਦੇ ਗੱਭੇ ਹੀ ਲਗਭਗ ਪਹੁੰਚੀ ਹੋ ਸੀਗੀ।
ਮਤਲਬ ਅੱਜ ਰਾਤ ਕੋਈ ਹੋਰ ਵੱਡਾ ਹਾਦਸਾ ਹੋ ਸਕਦਾ ਸੀ। ਮਤਲਬ ਸਿਆਸਤਦਾਨਾਂ ਨੇ ਰੇਤਾ ਵੀ ਖਾ ਲਿਆ, ਬਜਰੀ ਵੀ ਖਾ ਲਈ, ਹੁਣ ਇਹ ਤਾਂ cow cess ਤਾਂ ਛੱਡ ਦਿਓ। ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ ਕਿ 15 ਕਰੋੜ ਤੋਂ ਵੀ ਵਧੇਰੀ ਜਿਹੜੀ cow cess ਨਾਲ ਕਮਾਈ ਹੁੰਦੀ ਆ ਹਰ ਮਹੀਨੇ, ਔਰ ਸ਼ਰਾਬ ਇੱਥੇ ਕਿੰਨੀ ਵਿਕਦੀ ਆ, ਤਾਂ ਸ਼ਰਾਬ ਤੇ cow cess ਆ, ਸੀਮੈਂਟ ਤੇ cow cess ਆ, ਗੱਡੀਆਂ ਤੇ cow cess ਆ, ਹੋਰ ਬਹੁਤ ਸਾਰੇ ਕਮੋਡਿਟੀਜ਼ ਤੇ cow cess ਆ। ਤਾਂ ਇਹ ਗਊਆਂ ਜਿਹੜੀਆਂ ਆ ਇਹ ਸੜਕਾਂ ਤੇ ਕਿਉਂ ਰੁਲਦੀਆਂ? ਜੇ ਅੱਜ ਜਿਵੇਂ ਐਸਆਈ ਦਿਲਾਵਰ ਹੋਣੀ, ਹਰਸ਼ ਸ਼ਰਮਾ ਜੀ, ਇਹ ਸਾਰੇ ਵੀਰ ਉਪਰਾਲਾ ਨਾ ਕਰਦੇ, ਅੱਜ ਰਾਤੀ ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਤਾਂ ਇਹਨਾਂ ਵੀਰਾਂ ਦੀ ਸ਼ਲਾਘਾ ਆ, ਇਹਨਾਂ ਦਾ ਧੰਨਵਾਦ ਵੀ ਆ ਹਰਸ਼ ਸ਼ਰਮਾ ਵਰਗੇ ਭਰਾਵਾਂ ਦਾ ਕਿ ਇਹ ਜਿਹੜਾ ਗਊ ਨੂੰ ਗਊਸ਼ਾਲਾ ਲੈ ਕੇ ਚੱਲੇ, ਨਹੀਂ ਤਾਂ ਉਹ ਵਿਚਾਰੀ ਤੜਪਦੀ ਤੜਪਦੀ ਸੜਕ ਤੇ ਆ ਗਈ ਸੀ। ਕਿਉਂਕਿ ਆਪਾਂ ਕਈ ਵੇਲੇ ਕਹਿ ਦਿੰਦੇ ਹਾਂ ਕਿ ਬੇਜ਼ੁਬਾਨ, ਬੇਜ਼ੁਬਾਨ ਨਹੀਂ ਆ, ਆਪਣੀ ਜ਼ੁਬਾਨ 'ਚ ਉਹ ਤਾਂ ਬਥੇਰਾ ਰੌਲਾ ਪਾਉਂਦੇ ਆ ਕਿ ਭਾਈ ਸਾਨੂੰ ਸਹੀ ਜਗ੍ਹਾ ਤੇ ਛੱਡ ਕੇ, ਪਰ ਸਾਨੂੰ ਹੀ ਨਹੀਂ ਸਮਝ ਲੱਗਦੀ। ਚਲੋ ਆਮ ਇਨਸਾਨ ਤਾਂ ਫੇਰ ਆ ਜਾਂਦੇ ਆ, ਲੇਕਿਨ ਜਿਹੜੇ ਰੈਲੀਆਂ 'ਚ ਬਾਂਹ ਖੜੀ ਕਰ ਕਰਕੇ ਕਹਿੰਦੇ ਸੀਗੇ ਕਿ ਦੱਬਦੇ ਨਹੀਂ, ਪੰਜਾਬੀਆਂ ਲਈ ਕੁਛ ਕਰਾਂਗੇ, ਉਹ ਕਿਸੇ ਲਈ ਹੁਣ ਚਾਹੇ ਪਿਛਲੀਆਂ ਸਰਕਾਰਾਂ ਚਾਹੇ ਮੌਜੂਦਾ ਸਰਕਾਰਾਂ, ਹਾਲਾਤ ਦਿਨ ਪ੍ਰਤੀ ਦਿਨ ਵਿਗੜਦੇ ਹੀ ਜਾਂਦੇ ਆ, ਸੁਧਰਨ ਦੀ ਗੱਲ ਨਹੀਂ ਹੈਗੀ। ਸੋ ਇਹ ਆਮ ਲੋਕ ਕੰਮ ਆਉਂਦੇ ਆ, ਆਮ ਲੋਕ ਸਹਾਇਤਾ ਕਰਦੇ ਆ, ਆਮ ਲੋਕ ਦਰਦ ਸਮਝਦੇ ਆ, ਪਰ ਜੇ ਸਰਕਾਰਾਂ ਸਮਝਣ, ਚੱਲ ਰਿਹਾ ਪੁੱਤ ਚੱਲ ਰਿਹਾ, ਜੇ ਆਮ ਲੋਕ ਆ ਡਾਲਾ ਲਵਾ ਦਿਓ ਯਾਰ, ਡਾਲਾ ਲਵਾ ਦਿਓ, ਜਗ੍ਹਾ ਬਣ ਜਾਣੀ ਆ, ਡਾਲਾ ਲਵਾ ਦਿਓ ਮੇਰਾ ਭਰਾ, ਡਾਲਾ ਲਵਾਉਂਗੇ ਨਾ ਫਿਰ ਸਪੋਰਟ ਬਣ ਜਾਣੀ ਆ, ਹਾਂ ਸਪੋਰਟ ਬਣ ਜਾਣੀ ਨਾ। ਦੇਖੋ ਗਊ ਨੂੰ ਹੁਣ ਇਹਨਾਂ ਨੇ ਫਸਟ ਏਡ ਦੇ ਦਿੱਤਾ, ਇੰਜੈਕਸ਼ਨ ਲਾ ਦਿੱਤਾ, ਡਾਲੇ ਦੀ ਸਪੋਰਟ ਦੇ ਦੋ ਨਾ ਏਦਾਂ ਹੀ। ਹਾਂ ਗਊ ਤੋਂ ਤਾਂ ਪਹਿਲੇ ਨਹੀਂ ਉੱਠਿਆ ਜਾ ਰਿਹਾ।
ਠੀਕ ਹੈ ਜੀ, ਇਹ ਤਸਵੀਰਾਂ ਅਸੀਂ ਤੁਹਾਨੂੰ ਬੰਗਾ ਰੋਡ ਤੋਂ ਦਿਖਾ ਰਹੇ ਸੀਗੇ। ਇਹ ਅੰਕਲ ਨੇ ਰਿਕਵਰੀ ਵੈਨ ਵਾਲੇ, ਇਹ ਵੀ ਪਹੁੰਚ ਜਾਂਦੇ ਜਿੱਥੇ ਉਹਨਾਂ ਨੂੰ ਆਵਾਜ਼ ਮਾਰੋ, ਇੱਕ ਆਵਾਜ਼ ਤੇ ਪਹੁੰਚ ਜਾਂਦੇ ਨੇ। ਸੋ ਇਹ ਨੌਜਵਾਨਾਂ ਦਾ ਉਪਰਾਲਾ, ਔਰ ਜੇ ਉਪਰਾਲਾ ਨਾ ਕਰਦੇ ਤਾਂ ਅੱਜ ਰਾਤ ਵੀ ਕੋਈ ਇਹ ਸੜਕ ਤੇ ਹਾਦਸਾ ਹੋ ਸਕਦਾ ਸੀ, ਤੇ ਉਹਨਾਂ ਦਾ ਧੰਨਵਾਦ ਹੈ ਜੀ, ਬਹੁਤ ਸ਼ੁਕਰੀਆ।
ਵਾਹ ਸੂਆ ਯਾਰ।
ਇਹ ਸੂਆ ਹੈ ਬੜੇ ਦੇਖੀ।
ਭਾਈ ਇੱਥੇ ਬਾਬਾ, ਇੱਥੇ ਬਾਬਾ, ਇੱਥੇ ਰੁਕਿਆ।
ਹੈਪੀ ਮਾਰਦੀ ਤਾਂ ਨਹੀਂ, ਮਾਰਦੀ ਤਾਂ ਨਹੀਂ?
ਹੈਂ? ਮੂੰਹ ਨਾ ਕੇ ਤੇ ਏਦਾਂ।
ਮਾੜੇ ਆਰਾਮ ਨਾਲ ਹੈਪੀ।
ਓਏ ਏਦਾਂ ਕਰ।